ਜਦੋਂ ਚੱਕਦਾ ਫਿਰ ਚੱਕਦਾ ਵੀ ਬੜਾ ਵਧੀਆ ਵਾ ਤੇ ਬੜੇ ਧਿਆਨ ਨਾਲ ਚਲਾਉਣਾ ਪੈਂਦਾ। ਜੇ ਮੈਂ ਕਿਹਾ ਨਹੀਂ ਚਲੋ Dairyfarm ਹੀ ਚਲਾਵਾਂਗੇ, ਜਨਰੇਟਰ ਲੈਣ ਤਾ। ਹਾਏ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਜਦੋਂ ਮੈਂ ਇਸ ਵਕਤ ਉੱਠਿਆ ਤੇ ਮੀਂਹ ਪੈਣ ਡਿਆ ਸੀ ਰਾਤ ਦਾ ਹੀ, ਮੇਰੇ ਹਿਸਾਬ ਨਾਲ ਹਨੇਰੇ ਆਇਆ, ਥੋੜਾ ਬਹੁਤਾ ਖਿਣਮਿਣ ਜਿਹੀ ਹੋਈ ਆ। ਵੇਖੋ ਗਿੱਲਾ ਹੋਇਆ ਥਾਂ ਮਗਰ। ਐਰਕਾਂ ਪਹਿਲੀ ਵਾਰ ਹੋਇਆ ਵੀ ਅੱਜ ਨਾਥ ਨੂੰ ਛੁੱਟੀ ਆ ਤੇ ਗੁਰਜੱਪ ਕੱਲੀ ਸਕੂਲ ਚੱਲੀ ਆ। ਕੱਲ ਗਈ ਸੀ ਅਨਾਹਤ ਸਕੂਲ ਤੇ ਗੁਰਜੱਪ ਨੂੰ ਛੁੱਟੀ ਸੀ। ਜਾਂਦੀ ਤੇ ਵੈਸੇ ਕੱਲੀ ਆ, ਉਹਦੀ ਵੱਖ- ਵੱਖਰੀ ਬੱਸ ਆਉਂਦੀ ਆ ਤੇ ਪਰ ਫਿਰ ਵੀ ਹੌਸਲਾ ਜਿਹਾ ਹੁੰਦਾ ਉਹਨੂੰ ਵੀ ਚੱਲ ਅਨਾਹਤ ਵੀ ਨਾਲ ਆ। ਤੇ ਅੱਜ ਉਹਨੂੰ ਦੱਸਿਆ ਨਹੀਂ ਆ ਕਿ ਅਨਾਹਤ ਨੇ ਨਹੀਂ ਜਾਣਾ, ਉਹਨੂੰ ਇਹ ਦੱਸਿਆ ਵੀ ਤੇਰੀ ਬੱਸ ਲੇਟ ਆਉਣੀ ਆ। ਫਿਰ ਲੱਗਾ ਮੈਂ ਕੁਤਰਨ ਪੱਠੇ ਤੇ ਫਿਰ ਕਰਦੇ ਆ ਗੱਲਬਾਤ ਕੁਤਰ ਕੇ ਪੱਠੇ ਦੁਬਾਰਾ। ਨੂੰ ਜਾਦੂਈ ਲੋਕ ਦਿਖਾਉਣਾ। ਆਹ ਜਿਹੜੇ ਲੋਕ ਆ ਇਹ ਜਾਦੂ ਆ ਇਹਨਾਂ ਦੇ ਵਿੱਚ, ਇਹ ਮਾੜੇ ਮਿਸਤਰੀ ਦੇ ਕਾਰਨਾਮੇ ਆ। ਆਹ ਵੇਖੋ ਲੋਕਾਂ ਦੇ ਵਿੱਚ ਆਈਆਂ ਦੋਵੇਂ ਵੱਛੀ ਵਹਿੜਾਂ, ਦੋਵੇਂ ਲੱਗੀਆਂ ਵਾ ਲੋਕਾਂ 'ਚ, ਚੈੱਕ ਕਰੋ। ਇਹ ਮੈਂ ਨਹੀਂ ਲਾਈਆਂ, ਇਹ ਲੋਕ ਆਪੇ ਲੱਗ ਜਾਂਦੇ ਆ। ਆਹ ਵੇਖੋ ਡਈ ਵਿਚਾਰੀ ਵੀ ਬਾਹਰ ਨਿਕਲ ਜੇ, ਹੁਣ ਆਹ ਹੁਣ ਨਿਕਲੀ ਆ ਬਾਹਰ। ਇਹਦਾ ਚੱਕਰ ਇਹ ਆ ਵੀ ਪਤਾ ਨਹੀਂ ਕੀ ਹਿਸਾਬ ਕਿਤਾਬ ਨਾਲ ਆਹ ਸਰੀਆ ਜਿਹਾ ਆਪੇ ਘੁੰਮ ਕੇ ਥੋੜ੍ਹਾ ਜਿਹਾ ਤਾਂ ਚੱਲ ਜਾਂਦਾ ਤੇ ਬਾਅਦ 'ਚ ਉਹ ਵਿਚਾਰੀਆਂ ਅੜ ਜਾਂਦੀਆਂ ਤੇ ਲੱਗੀਆਂ ਰਹਿੰਦੀਆਂ। ਤੇ ਮਾੜੇ ਮਿਸਤਰੀ ਸਾਨੂੰ ਪੈ ਗਏ ਸੀ ਤੇ ਉਹਦੇ ਕਰਕੇ ਵੀ ਆਹ ਲੋਕ ਡਿੱਗਾ ਰਹਿੰਦਾ ਵੀ ਜਿਹੜਾ ਉਹਨਾਂ ਕੋਲ ਚੰਗੀ ਤਰ੍ਹਾਂ ਬਿਲਡਿੰਗ ਨਹੀਂ ਹੋਇਆ। ਉਹ ਜਿਹੜੀ ਕੰਧ ਆ ਉਹ ਤੋੜ ਕੇ ਇਹਦੇ ਵਿੱਚ ਆਪਾਂ ਐਂਗਲ ਫਸਾ ਕੇ ਤੇ ਫੇਰ ਇਹਨੂੰ ਲੋਕ ਨੂੰ ਲਾਵਾਂਗੇ ਤੇ ਫੇਰ ਇਹਨੇ ਟਿਕਣਾ। ਵਹਿੜਾਂ ਜ਼ੋਰ 'ਚ ਆ, ਜ਼ੋਰ ਮਾਰਦੀਆਂ ਤੇ ਉਹ ਤੋੜ ਕੇ ਪਰੇ ਰੱਖ ਦਿੰਦੀਆਂ। ਤੇ ਬਾਕੀ ਆਹ ਜਾਦੂ ਲੋਕ ਬਾਰੇ ਤਾਂ ਤੁਹਾਨੂੰ ਦੱਸ ਹੀ ਦਿੱਤਾ, ਇਹ ਸਾਰੇ ਤੋਂ ਵੱਧ ਖਤਰਨਾਕ ਕੰਮ ਆ, ਕਿਤੇ ਲੱਗੀਆਂ ਰਹਿ ਜਾਂਦੀਆਂ, ਆਪਣੇ ਆਪ ਹੀ ਲੱਗ ਜਾਂਦਾ ਲੋਕ ਤਾਂ ਨੂੰ।
Elegant. Powerful. Radiant. Exceptional. Dynamic. Admire.
ਵੱਢ ਲਾ ਪੱਠੇ ਤੂੰ, ਵੱਢ ਲਾ ਪੱਠੇ ਤੇ ਮੈਂ ਪਾ ਦਿੰਦਾ। ਤੇ ਪਾਤਾ ਸੀ ਕੁਤਰ ਕੇ ਤੇ ਬਿੰਦੂ ਵੀ ਆ ਗਿਆ ਸੀ। ਦੋਵਾਂ ਜਾਣਿਆਂ ਨੇ ਸੌਖੇ ਕੁਤਰ ਲਏ ਪੱਠੇ, ਤੇ ਚਾਹੇ ਤੇ ਇਕੱਲਾ ਜਣਾ ਕੁਤਰੇ ਤੇ ਥੋੜ੍ਹਾ ਔਖਾ ਤੇ ਹੁੰਦਾ ਹੀ ਆ, ਪਰ ਇਹ ਆ ਵੀ ਲੜਾਈਆਂ ਵੀ ਆ ਜਾਂਦੀਆਂ। ਆਏ ਹਾਏ, ਅੱਜ ਛੁੱਟੀ ਮਸਤੀਆਂ ਮਾਰਨ ਡਈ ਹੈ ਗੁਰਜਪ ਕੌਰ ਜੀ, ਇਕੱਲੇ ਚੱਲੇ ਤੁਸੀਂ?
ਚੁੱਪ ਕਰੋ। ਕੁਛ ਨਹੀਂ ਹੁੰਦਾ।
ਕਿਉਂ? ਹਾਏ, ਗੁਰਜਪ ਨੂੰ ਟੋਫੀਆਂ ਦੇ ਦਿਓ ਨਾਲ, ਤੇ ਫਿਰ ਟੋਫੀਆਂ ਹੈ ਨਹੀਂ।
ਇੱਕ ਮਿੰਟ ਚੁੱਪ ਕਰੋ।
ਚਾਚੇ ਦੇ ਨਾਲ ਜਾ ਕੇ ਲੈ ਕੇ ਆਈ ਟੋ। ਇਹ ਕੰਮ ਵਾਲੇ ਕੱਪੜੇ ਇਹ ਪਟੇ ਹੀ ਆ।
ਸਕੂਲੇ ਖਾ ਲਈ ਜਦੋਂ ਫਰੂਟ ਫਰੂਟ ਬ੍ਰੇਕ ਹੋਊਗਾ ਉਦੋਂ ਖਾ ਲਈ।
ਫਰੂਟ ਬ੍ਰੇਕ ਇਹ ਵੀ ਹੁੰਦਾ, ਬ੍ਰੇਕ ਫਰੂਟ ਬ੍ਰੇਕ ਤੁਹਾਡੇ?
ਹਾਂਜੀ।
ਸਾਡੇ ਤੇ ਉਹ ਤਾਂ ਅੱਧੀ ਛੁੱਟੀ ਹੁੰਦੀ ਹੁੰਦੀ ਸੀ। ਗੁਰਜਪ ਹੁਣ ਚੱਲੀਏ ਸਕੂਲ ਤੇ ਆਪਾਂ ਜਾਵਾਂਗੇ ਪਾਣੀ ਵੇਖਣ ਮੋਗੇ ਦਾ, ਭਰ ਗਈਆਂ ਹੋਣੀਆਂ ਪੈਲੀਆਂ ਤੇ ਦੂਸਰੀ ਪੈਲੀ ਚ ਕਰਕੇ ਆਵਾਂਗੇ।
Elegant. Powerful.
Radiant. Exceptional.
ਜਾਣਾ ਆਓ ਨਹੀਂ ਆ ਮੋਟਰ ਤੱਕ ਅਗਲੀ। ਲਓ ਆ ਗਏ ਆਪਾਂ ਕੱਲ ਵਾਲੀ ਜਗ੍ਹਾ ਤੇ, ਦੇਖਦੇ ਆ ਪਾਣੀ ਦਾ ਹਿਸਾਬ ਕਿਤਾਬ ਕੀ ਬਣਿਆ। ਬਾਕੀ ਅੱਜ ਮੌਸਮ ਵੀ ਹੋ ਗਿਆ ਘੈਂਟ ਜਿਹਾ, ਇੱਧਰ ਬੱਦਲ ਜਿਹਾ ਵੀ ਚੜ੍ਹਨ ਡਿਆ, ਦੇਖੋ ਪੈਂਦਾ ਕਿ ਨਹੀਂ। ਅਵਲ ਤਾਂ ਮੁਸ਼ਕਲ ਹੀ ਆ, ਇਸ ਤਰ੍ਹਾਂ ਹੀ ਮਾੜਾ ਮੋਟਾ ਸਪਰੇਆਂ ਜਿਹੀਆਂ ਹੀ ਕਰਨੀਆਂ ਇੰਨੇ ਹੁਣ ਝੋਨੇ ਤੇ। ਤੇ ਬਾਕੀ ਹੁਣ ਝੋਨੇ ਵੀ ਆ ਗਏ ਪੱਕਣ ਤੇ, ਤੇ ਇਹ ਵੀ ਦਿਖਾਉਣ ਲੱਗ ਪਿਆ ਆਪਣੇ ਰੰਗ। ਜਦੋਂ ਲੋੜ ਸੀ ਉਦੋਂ ਇੰਨਾ ਆਇਆ ਨਹੀਂ, ਤੇ ਹੁਣ ਬਸ ਇਹਨੇ ਡਰਾਉਣਾ ਹੀ ਆ ਲੋਕਾਂ ਨੂੰ। ਪਾਣੀ ਆਉਣ ਡਿਆ ਛਰਲ ਛਰਲ ਕਰਦਾ ਤੇ ਇਹ ਭਰ ਗਿਆ ਵਾ, ਤੇ ਇਹ ਤੋਂ ਅਗਲੇ ਬੰਨੇ ਆਪਣੀਆਂ ਪੈਲੀਆਂ 'ਚ ਤੋੜਾਂਗੇ। ਬਸ ਬਸ ਚਾਅ ਹੀ ਚਾਅ ਵਾ, ਲੈ ਕਹੀ ਫੜਾ।
ਚੱਲ ਮੈਂ ਬੰਨ ਭਰਾ।
ਹੈਂ ਨਹੀਂ ਬੰਨ ਲੈਣਾ ਵਾ,
ਉਹ ਬੰਨ ਦੇਣਾ, ਚੱਲ ਯਾਰ।
ਇਹਦੇ ਉੱਤੇ ਵੀ ਤੁਰਨਾ ਮੌਤ ਦੇ ਬਰਾਬਰ ਆ। ਸਲਿੱਪਾਂ ਤਿਲਕਣ ਬਹੁਤ ਇੱਥੇ ਹਨਾ।
ਉਹ ਬੜੀ ਤਿਲਕਣ ਆ ਗਏ।
ਆ ਇੱਕ ਮੇਰੇ ਪੈਰ ਜੇ ਵੀ ਸਲਿੱਪਰੀ ਜਿਹੇ ਆ, ਸਲਿੱਪਰ ਜੇ ਕੱਲ ਡਿੱਗੇ ਸੀ ਅਸੀਂ। ਬਹੁਤਾ ਖੁੱਲਾ ਜਿਹਾ ਨਾ ਕਰੀ, ਪਤਲਾ ਜਿਹਾ ਹੀ, ਕਹੀ ਦੇ ਬਰਾਬਰ ਦਾ ਹੀ ਰੱਖੀ। ਹਾਂ ਤੇ ਕਰੀ ਡੂੰਘਾ। ਭੱਜਾ ਪੈਲੀ ਉੱਚੀ ਆ ਤੇ ਇੱਧਰ ਨੀਵੀਂ ਆ, ਬਾਕੀ ਛਾਲਾਂ ਮਾਰਦਾ ਜਾਂਦਾ ਪਾਣੀ। ਕਰਦੇ ਡੂੰਘਾ ਕਰਦੇ ਜਿਹੜਾ ਜਰਾ ਕੁ। ਆਹ ਕਾਜ ਹਟਾ ਦੇ ਅੱਗੇ। ਆਹ ਕਿੰਨੇ ਸੋਹਣੇ ਸੋਹਣੇ ਬੱਚੇ ਟਟੋਲੀ ਜੀ ਦੇ। ਓਏ ਉਹ ਤੇ ਸੋਹਣੇ ਬੱਲੇ, ਕੀ ਹਾਲ ਆ? ਇੱਧਰ ਪਾਣੀ ਆਇਆ ਸੀ ਲਾਉਣ ਨਹਿਰ ਦਾ।
ਅੱਛਾ। ਆਣਾ ਤਰਨ ਤਾਰਨ ਤਰਨ ਤਾਰਨ ਜਾਣਾ ਅੱਜ।
ਅੱਠ ਵਜੇ ਕਿਹੜੀ ਬੈਂਕ ਖੁੱਲੀ ਆ? ਅੱਜ ਤੇ ਵੈਸੇ ਵੀ ਛੁੱਟੀ ਨਾਲੇ। ਤੇ ਲਿਆਂਦਾ ਜੁਗਾੜ ਕਿ ਨਹੀਂ?
ਕਾਹਦੀ ਨਹੀਂ ਲਿਆਂਦਾ।
ਤੂੰ ਕਿੱਥੇ ਲਿਆਉਣਾ ਵਾ?
ਉਹ ਮੈਂ ਖੁਦ ਨਹੀਂ, ਉਹ ਮਿਲ ਨਹੀਂ ਡਿਆ, ਕੀ ਕਰਾਂ ਹੁਣ ਉੱਥੇ।
ਪੱਠੇ ਪੁੱਠੇ ਪਾਲੇ ਆਪਾਂ ਤੇ ਫਾਰਮ ਦੇ ਵਿੱਚ ਆ, ਤੇ ਅੱਜ ਗੱਲ ਕਰਦੇ ਆ ਫਿਰ Dairyfarm ਬਾਰੇ। ਜਦੋਂ Dairyfarm ਸ਼ੁਰੂ ਕੀਤਾ ਸੀ ਉਦੋਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ, ਲਗਭਗ ਦੋ ਹਜ਼ਾਰ ਦਸ ਗਿਆਰਾਂ ਦੀ ਗੱਲ ਆ। ਬਾਪੂ ਸਾਡੇ ਨੇ ਸ਼ੁਰੂ ਕੀਤਾ ਸੀ ਫਾਰਮ, ਅਤੇ ਸਾਨੂੰ ਫਾਰਮ ਬਾਰੇ ਉਦੋਂ ਕੋਈ ਨੌਲੇਜ ਨਹੀਂ ਸੀ ਹੁੰਦੀ ਵੀ ਫਾਰਮ ਵੀ ਹੁੰਦੇ ਆ, ਇੱਦਾਂ ਗਾਈਆਂ ਦਾ ਰੱਖ ਰਖਾਵ ਹੁੰਦਾ, ਖੁੱਲ੍ਹੀਆਂ ਛੱਡੀ ਦੀਆਂ ਵਾ, ਲਟਰਮ ਬਟਰਮ ਕੁਝ ਨਹੀਂ ਸੀ, ਸਾਨੂੰ ਜ਼ੀਰੋ ਨੌਲੇਜ ਸੀ। ਹਾਲਾਂਕਿ ਆਪਣੇ ਘਰ ਦੇ ਵਿੱਚ ਡੰਗਰ ਹੁੰਦੇ ਸੀ ਉਦੋਂ ਛੇ ਸੱਤ, ਅਤੇ ਚਲੋ ਉਹ ਤਾਂ ਨੋਰਮਲੀ ਹੁੰਦੇ ਹੀ ਆ, ਅਤੇ ਪਰ ਆਹ ਕਮਰਸ਼ੀਅਲ ਲੈਵਲ ਦਾ ਨਹੀਂ ਸੀ ਸਾਨੂੰ ਕੁਝ ਵੀ। ਜਦੋਂ ਸ਼ੁਰੂ ਸ਼ੁਰੂ ਕੀਤਾ ਸੀ ਉਦੋਂ ਚੰਗਾ ਚੱਲਿਆ ਸੀ Dairyfarm ਆਪਣਾ, ਅਤੇ ਵਧੀਆ ਹੀ ਕਮਾਈ, ਅਤੇ ਲੋਨ ਲੈ ਕੇ ਸ਼ੁਰੂ ਕੀਤਾ ਸੀ। ਅਤੇ ਬਾਅਦ 'ਚ ਇਹ ਵੀ ਦੱਸਾਂਗੇ ਵੀ ਲੋਨ ਲੈ ਕੇ ਸ਼ੁਰੂ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਜੇ ਕਰਨਾ ਵੀ ਚਾਹੀਦਾ ਲੋਨ ਲੈ ਕੇ ਤਾਂ ਫਿਰ ਕਿਵੇਂ ਕਰਨਾ ਚਾਹੀਦਾ, ਕਿਉਂਕਿ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਸਾਨੂੰ ਤਾਂ ਹੁਣ ਐਕਸਪੀਰੀਅੰਸ ਹੋ ਗਿਆ ਵੀ ਕਿਹੜੀਆਂ ਕਿਹੜੀਆਂ ਕਰ ਗਲਤੀਆਂ ਕਰਨੀਆਂ ਚਾਹੀਦੀਆਂ ਸੀ ਕਿ ਨਹੀਂ ਕਰਨੀਆਂ ਚਾਹੀਦੀਆਂ। ਚਲੋ ਉਹ ਗੱਲ ਅੱਡ ਰਹਿ ਗਈ। ਅਤੇ ਗੱਲ ਇਹ ਆ ਵੀ ਉਦੋਂ ਜਦੋਂ Dairyfarm ਚੱਲਣ ਡਿਆ ਸੀ, ਚੰਗਾ ਚੱਲਣ ਡਿਆ ਸੀ, ਉਦੋਂ ਅਸੀਂ ਡਿਪਲੋਮਾ ਕਰ ਲਿਆ ਸੀ, ਅਤੇ ਬਾਅਦ ਵਿੱਚ ਸੋਚਿਆ ਸੀ ਵੀ ਚਲੋ ਡਿਗਰੀ ਦੇ ਵਿੱਚ ਐਡਮਿਸ਼ਨ ਲਵਾਂਗੇ, ਅਤੇ ਉਦੋਂ ਮੈਂ ਦੋ ਤਿੰਨ ਕਾਲਜਾਂ ਦੇ ਵਿੱਚ ਪਤਾ ਵੀ ਕੀਤਾ ਸੀ ਵੀ ਐਡਮਿਸ਼ਨ ਲੈਣੀ ਡਿਗਰੀ ਦੇ ਵਿੱਚ। ਅਤੇ ਫਿਰ ਉਸ ਟਾਈਮ 'ਤੇ ਚੰਗੀ ਕਮਾਈ ਚੱਲਣ ਡਈ ਸੀ ਅਤੇ ਘਰ ਦੇ ਸਾਡੇ ਕਹਿੰਦੇ ਕਿ ਜਿਹੜੇ ਐਡਮਿਸ਼ਨ ਵਾਸਤੇ ਰੱਖੇ ਸੀ ਪੈਸੇ, ਉਹਦਾ ਕਹਿੰਦੇ Dairyfarm ਚਲਾਉਣਾ ਵਾ ਕਿ ਜਾਂ ਡਿਗਰੀ ਕਰਨੀ ਆ। ਜੇ ਤਾਂ Dairyfarm ਚਲਾਉਣਾ ਫਿਰ ਜਨਰੇਟਰ ਲੈ ਆਈਏ, ਕਿਉਂਕਿ ਉਸ ਟਾਈਮ 'ਤੇ ਲੋੜ ਸੀ, ਧਾਰਾਂ ਧੂਰਾਂ ਕੱਢੀ ਦੀਆਂ ਸੀ ਅਤੇ ਜਨਰੇਟਰ ਸਾਡੇ ਕੋਲ ਹੈ ਨਹੀਂ ਸੀ, ਅਤੇ ਜਦੋਂ ਬੱਤੀ ਬੁੱਤੀ ਬੰਦ ਹੋ ਜਾਂਦੀ ਸੀ ਫਿਰ ਔਖਾ ਹੁੰਦਾ ਸੀ। ਅਤੇ ਜਿਹੜੇ ਐਡਮਿਸ਼ਨ ਵਾਸਤੇ ਰੱਖੇ ਸੀ ਪੈਸੇ, ਉਹ ਫਿਰ ਕਹਿੰਦੇ ਵੀ ਜਾਂ ਤਾਂ ਵੇਖ ਲਾ, ਜੇ ਤਾਂ Dairyfarm ਚਲਾਉਣਾ ਫਿਰ ਜਨਰੇਟਰ ਲੈ ਆਈਏ, ਅਤੇ ਜੇ ਤਾਂ ਫਿਰ ਤੇ ਲੈ ਲਾ ਐਡਮਿਸ਼ਨ। ਉਦੋਂ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਆਈ ਅਤੇ ਆਪਾਂ ਜ ਮੈਂ ਕਿਹਾ ਨਹੀਂ ਚਲੋ Dairyfarm ਹੀ ਚਲਾਵਾਂਗੇ। ਜਨਰੇਟਰ ਲੈ ਆਂਤਾ ਅਤੇ ਡਿਗਰੀ ਆਪਣੀ ਰਹਿ ਗਈ ਉੱਦਾਂ ਹੀ, ਅਤੇ ਫਿਰ ਆਪਾਂ ਡੈ ਪਏ ਚਲਾਉਣ Dairyfarm. ਉਦੋਂ ਚਲੋ ਸਹੀ ਚੱਲਿਆ, ਵਧੀਆ ਚੱਲਿਆ। ਅਤੇ ਬਾਅਦ ਵਿੱਚ ਕੋਈ ਵੀ ਕੰਮ ਜਦੋਂ ਸ਼ੁਰੂ ਕਰੀਏ ਐਕਸਪੀਰੀਅੰਸ ਘੱਟ ਹੁੰਦਾ ਵਾ। ਫਿਰ ਉਦੋਂ ਗਾਈਆਂ ਜਦੋਂ ਨਵੀਆਂ ਲਿਆਂਦੀਆਂ ਸੀ, ਉਦੋਂ ਤਕਰੀਬਨ ਨਵੀਆਂ ਤਾਜ਼ਾ ਤਾਜ਼ਾ ਸੂਈਆਂ ਸੀ, ਸਾਰੀਆਂ ਵਧੀਆ ਸੀ। ਦੋ ਤਿੰਨ ਸਾਲ ਵਧੀਆ ਚੱਲਿਆ। ਬਾਅਦ 'ਚ ਜਦੋਂ ਸਾਰੀਆਂ ਤੋਕੜਾਂ ਤਾਕੜਾਂ ਹੋਈਆਂ, ਫਿਰ ਇੱਕ ਵਾਰੀ ਪੈਸੇ ਉੱਧਰੋਂ ਪੈਸੇ ਮੁੱਕ ਗਏ, ਉੱਧਰੋਂ ਤਕਰੀਬਨ ਗਾਈਆਂ ਤੋਕੜਾਂ ਹੋ ਗਈਆਂ, ਉਹ ਸਾਰਾ ਹੀ ਇੱਕ ਵਾਰੀ ਧੰਦਾ ਥੱਲੇ ਜਿਹੇ ਲੈਵਲ 'ਤੇ ਆ ਗਿਆ। ਬਾਕੀ ਚਲੋ ਫੇਰ ਕਰਾਂਗੇ ਗੱਲਾਂ ਬਾਤਾਂ ਹੋਰ ਅੱਗੇ, ਬਥੇਰੀਆਂ ਪਈਆਂ ਗੱਲਾਂ ਬਾਤਾਂ ਕਰਨ ਵਾਲੀਆਂ, ਬਥੇਰੇ ਇਹਦੇ ਵਿੱਚ ਉਤਰਾਅ ਚੜ੍ਹਾਅ ਹੁੰਦੇ ਆ, ਕਿਉਂਕਿ ਇਹ ਧੰਦਾ ਹੀ ਇਹੋ ਜਿਹਾ ਲਾਈਵ ਸਟਾਕ ਬਿਜ਼ਨਸ ਆ, ਸਾਹ ਵਾਲਾ ਬਿਜ਼ਨਸ ਆ, ਥੱਲੇ ਵੀ ਜਾਂਦਾ ਅਤੇ ਉੱਤੇ ਵੀ ਲੈ ਜਾਂਦਾ। ਜਦੋਂ ਇੱਕ ਵਾਰੀ ਥੱਲੇ ਆਉਂਦਾ ਮੂਧੇ ਮੂੰਹ ਬੰਦਾ ਡਿੱਗਦਾ ਵੀ ਆ, ਅਤੇ ਪਰ ਜਦੋਂ ਚੱਕਦਾ ਫਿਰ ਚੱਕਦਾ ਵੀ ਬੜਾ ਵਧੀਆ ਵਾ, ਅਤੇ ਬੜੇ ਧਿਆਨ ਨਾਲ ਚਲਾਉਣਾ ਪੈਂਦਾ। ਅਤੇ ਚਲੋ ਫੇਰ ਗੱਲਾਂ ਬਾਤਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਬਾਅਦ 'ਚ ਫੇਰ। ਅਤੇ ਬਾਕੀ ਹੁਣ ਮੇਰਾ ਇਰਾਦਾ ਸੀ ਵੀ ਵੇਟ ਜਿੰਮ ਜੁਮ ਲਾਇਆ ਕਰੀਏ ਇੱਥੇ ਹੀ। ਆਪਣੇ ਕੋਲ ਬੈਂਚ ਪ੍ਰੈਸ ਵਾਲਾ ਟੇਬਲ ਹੈਗਾ ਵਾ, ਲਿਆਂਦਾ ਸੀ, ਕਾਫੀ ਟਾਈਮ ਹੋ ਗਿਆ ਅਤੇ ਪਿਆ ਸੀ ਉੱਦਾਂ ਹੀ, ਅਤੇ ਵੇਟ ਵੀ ਪਿਆ ਵਾ ਘਰ, ਅਤੇ ਉਹ ਲੈ ਕੇ ਆਉਂਦੇ ਹਾਂ ਅਤੇ ਥੋੜ੍ਹਾ ਬਹੁਤਾ ਵਰਕਆਊਟ ਕਰ ਲਿਆ ਕਰਾਂਗੇ। ਬੱਲੇ ਆ ਗਿਆ, ਟਾਈਮ ਨਾਲ ਹੀ ਆਇਆ। ਜਾਣਾ ਕਿਉਂ ਆ? ਐਸ਼ਵਰਿਆ ਦੀ ਫੋਟੋ ਬੜੀ ਸੋਹਣੀ ਲਾਈ। ਇਹ ਆਪਣੇ ਕੋਲ ਹੈਗਾ ਬੇਸਿਕ ਜਿਹਾ ਸਮਾਨ ਲੈਣ ਸੀ ਇੱਥੇ, ਅਤੇ ਹੋਣ ਵਾਲਾ ਸਾਫ਼ ਜਿਹਾ ਵਾ, ਗੰਦਾ ਜਿਹਾ ਹੋਇਆ ਸੀ। ਇਹ ਆਪਣੇ ਕੋਲ ਹੈਗੀਆਂ ਇੱਕ ਨਾਗਣੀ, ਇੱਕ ਛੋਟੀ ਲੱਠ, ਇੱਕ ਵੱਡੀ ਲੱਠ, ਅਤੇ ਦੋ ਪਲੇਟਾਂ ਹੈਗੀਆਂ ਦਸ ਦਸ ਕਿਲੋ ਦੀਆਂ ਅਤੇ ਦੋ ਪੰਜ ਪੰਜ ਦੀਆਂ, ਅਤੇ ਬਾਕੀ ਡੰਬਲ ਪੰਜ ਪੰਜ ਦੇ ਡੰਬਲ ਆ। ਕਰਦੇ ਆ ਸਾਫ਼। ਸਮਾਨ ਪਹੁੰਚਾ ਤਾ ਆਪਾਂ ਟਿਕਾਣੇ 'ਤੇ, ਅਤੇ ਬਿੰਦੂ ਡਿਆ ਸੀ ਵੱਢਣ ਪੱਠੇ, ਅਤੇ ਮੈਂ ਹੁਣ ਚੱਲਿਆ ਲਾਉਣ ਟਰੈਕਟਰ। ਅਤੇ ਬਾਕੀ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ ਇੱਥੇ ਹੀ, ਅਤੇ ਮਿਲਦੇ ਹਾਂ ਫਿਰ ਤੁਹਾਨੂੰ ਕੱਲ੍ਹ ਨੂੰ। ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਈਕ, ਅਤੇ ਜੇ ਫੇਸਬੁੱਕ 'ਤੇ ਵੇਖਣੇ ਜੇ ਕਰ ਦਿਓ ਫੋਲੋ, ਅਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ।